ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੱਕ ਤੁਸੀਂ ਸਾਡੇ ਚੈਨਲ ਦੇ ਉੱਤੇ ਧਾਰਮਿਕ ਸ਼ਖਸੀਅਤਾਂ ਦੇ ਨਾਲ ਮਿਲੇ ਹੋਵੋਗੇ। ਤੁਸੀਂ ਸਾਡੇ ਚੈਨਲ ਦੇ ਉੱਤੇ ਧਰਮ ਦੇ ਨਾਲ ਸੰਬੰਧਿਤ ਵੀਡੀਓਜ਼ ਦੇਖੀਆਂ ਹੋਣਗੀਆਂ, ਪਰ ਅੱਜ ਇੱਕ ਪਹਿਲੀ ਵਾਰ ਕਿਸੇ ਇੱਕ ਵੱਖਰੇ ਮੁੱਦੇ ਦੇ ਉੱਤੇ ਤੁਹਾਨੂੰ ਕਿਸੇ ਦੇ ਨਾਲ ਮਿਲਾਉਣ ਜਾ ਰਹੇ ਹਾਂ। ਅਸੀਂ ਆਏ ਦਿਨ ਸੋਸ਼ਲ ਮੀਡੀਆ ਦੇ ਉੱਤੇ, ਅਖਬਾਰਾਂ ਦੇ ਵਿੱਚ, ਟੀਵੀ ਦੇ ਉੱਤੇ ਰੋਜ਼ਾਨਾ ਹੀ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ, ਪੰਜ ਦਰਿਆਵਾਂ ਦੀ ਧਰਤੀ ਪੰਜਾਬ ਹੈ, ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ੇ ਦਾ ਵਹਿ ਰਿਹਾ ਹੈ ਤੇ ਆਏ ਦਿਨ ਕੋਈ ਨਾ ਕੋਈ ਨੌਜਵਾਨ, ਕੋਈ ਨਾ ਕੋਈ ਕਿਸੇ ਦਾ ਪੁੱਤ, ਕਿਸੇ ਦਾ ਭਰਾ ਆਏ ਦਿਨ ਨਸ਼ੇ ਦੀ ਲਤ ਕਰਕੇ ਇਸ ਸੰਸਾਰ ਦੇ ਉੱਤੋਂ, ਦੁਨੀਆ ਦੇ ਉੱਤੋਂ ਚਲਿਆ ਜਾਂਦਾ। ਨਸ਼ੇ ਦੀ ਓਵਰਡੋਜ਼ ਕਰਕੇ ਕਹਿ ਲਓ ਜਾਂ ਨਸ਼ੇ ਦੀ ਭੈੜੀ ਲਤ ਕਰਕੇ ਕਹਿ ਲਓ, ਮੌਤ ਹੋ ਰਹੀ ਹੈ ਆਏ ਦਿਨ। ਸਾਡੇ ਨਾਲ ਡਾਕਟਰ ਹਰਪਾਲ ਸਿੰਘ ਜੀ ਜੁੜੇ ਹੋਏ ਨੇ। ਇਹਨਾਂ ਦਾ ਦਾਅਵਾ ਹੈ ਕਿ ਇਹਨਾਂ ਦੇ ਕੋਲ ਇੱਕ ਅਜਿਹੀ ਦਵਾਈ ਹੈ ਕਿ ਉਹ ਕੁਝ ਦਿਨ ਖਾਣ ਦੇ ਨਾਲ ਜਿਹੜਾ ਵੀ ਵੀਰ ਭੈਣ ਨਸ਼ਾ ਛੱਡਣਾ ਚਾਹੁੰਦਾ ਹੈ, ਜਿਹੜਾ ਸਿਰਫ ਤੋਟ ਕਰਕੇ ਨਹੀਂ ਛੱਡ ਪਾਉਂਦਾ, ਉਹਨਾਂ ਦੇ ਕੋਲ ਇੱਕ ਅਜਿਹੀ ਦਵਾਈ ਹੈ ਕਿ ਉਹ ਕੁਛ ਹੀ ਦਿਨਾਂ ਦੀ ਦਵਾਈ ਖਾ ਕੇ ਜਿਹੜਾ ਹੈ ਇਨਸਾਨ, ਉਹ ਬੰਦਾ, ਉਹ ਵੀਰ ਭੈਣ ਜਿਹੜਾ ਉਹ ਨਸ਼ਾ ਹਮੇਸ਼ਾ ਵਾਸਤੇ ਛੱਡ ਸਕਦਾ ਹੈ। ਆਓ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਉਹ ਕਿਹੜੀ ਦਵਾਈ ਹੈ, ਉਹ ਕਿਸ ਤਰ੍ਹਾਂ ਕੰਮ ਕਰਦੀ ਹੈ, ਕਿੱਥੋਂ ਮਿਲਦੀ ਆ, ਕੀ ਕੁਛ ਦਵਾਈ ਬਾਰੇ ਉਹ ਸਾਨੂੰ ਦੱਸਦੇ ਨੇ। ਆਓ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਡਾਕਟਰ ਸਾਹਿਬ, ਜਿਹੜੀ ਦਵਾਈ ਦੇ ਬਾਰੇ ਮੈਂ ਦੱਸ ਰਿਹਾ, ਇਹ ਦਵਾਈ ਹੈ ਕੀ ਚੀਜ਼ ਹੈ, ਕਿੱਥੋਂ ਬਣਾਈ ਗਈ ਹੈ, ਕਿਸ ਤਰ੍ਹਾਂ ਇਹ ਤੁਹਾਨੂੰ ਪਤਾ ਲੱਗਾ ਇਸ ਦਵਾਈ ਬਾਰੇ?
ਜੀ। ਅੱਜ ਵੀਰ ਜੀ ਗੱਲ ਕਰੀਏ ਕਿ ਨਸ਼ਿਆਂ ਦਾ, ਜਿਵੇਂ ਤੁਸੀਂ ਦੱਸਿਆ, ਹੜ੍ਹ ਪੰਜਾਬ ਦੇ ਵਿੱਚ ਆਇਆ ਵਾ। ਬਹੁਤ ਸਾਰੇ ਲੱਖਾਂ ਜਿਹੜੇ ਨੇ ਅੱਜ ਬੱਚੇ ਜਿਹੜੇ ਇਸ ਦੀ ਭੇਂਟ ਚੜ੍ਹ ਚੁੱਕੇ ਨੇ, ਨਸ਼ੇ ਦੀ ਭੇਂਟ ਚੜ੍ਹ ਚੁੱਕੇ ਨੇ, ਲੱਖਾਂ ਘਰ ਜਿਹੜੇ ਨੇ ਅੱਜ ਉਹ ਬਰਬਾਦ ਹੋ ਚੁੱਕੇ ਆ। ਤੇ ਇਸ ਨਸ਼ੇ ਦੀ ਲਤ ਨੂੰ ਦੂਰ ਕਰਨ ਵਾਸਤੇ ਅਸੀਂ ਇਹ ਜਿਹੜੀ ਆ ਆਯੁਰਵੈਦਿਕ ਸਪਲੀਮੈਂਟ, ਜਿਹੜਾ ਆਯੁਰਵੈਦਿਕ ਮੈਡੀਸਿਨ ਜਿਹੜੀ ਤਿਆਰ ਕੀਤੀ ਹੈ।
ਅੱਛਾ ਜੀ।
ਇਹਦੇ ਵਿੱਚ ਬਹੁਤ ਵਧੀਆ ਆਯੁਰਵੈਦਿਕ ਜੜੀ ਬੂਟੀਆਂ ਜਿਹੜੀਆਂ ਨੇ ਪਾਈਆਂ ਨੇ, ਤਿਆਰ ਕੀਤਾ ਗਿਆ ਵਾ। ਜਿਵੇਂ ਕਿ ਕੇਸਰ ਹੈ, ਬਹੁਤ ਵਧੀਆ ਚੀਜ਼ ਹੈ, ਵੰਗ ਭਸਮ ਹੈ, ਸਵਰਨ ਭਸਮ ਹੈ, ਮੁਸਲੀ ਆ, ਕਾਲੀ ਮੁਸਲੀ, ਸਫੇਦ ਮੁਸਲੀ ਜਿਹੜੀ ਉਹ ਇਹਦੇ ਵਿੱਚ ਪਾਈ ਗਈ ਹੈ। ਇਹੋ ਜਿਹੇ 20 ਇਨਗਰੀਡੀਐਂਟਸ ਇਹਦੇ ਵਿੱਚ ਪਾਏ ਗਏ ਨੇ ਜਿਹਦੇ ਨਾਲ ਇਹ ਤਿਆਰ ਕੀਤੀ ਗਈ ਆ। ਔਰ ਇਹ 100% ਆਯੁਰਵੈਦਿਕ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਦਿਨ ਦਵਾਈ ਡਾਕਟਰ ਸਾਹਿਬ ਖਾਣੀ ਪਏਗੀ ਜਿਹਦੇ ਨਾਲ ਇਨਸਾਨ ਨਸ਼ਾ ਛੱਡ ਸਕਦਾ?
ਬਿਲਕੁਲ ਜੀ, ਇਹ ਲਗਭਗ 26 ਕੁ ਦਿਨ ਦਾ ਕੋਰਸ ਹੈ ਟੋਟਲ।
ਅੱਛਾ ਜੀ।
26 ਕੁ ਦਿਨ ਦੇ ਵਿੱਚ ਜਿਹੜਾ ਵਾ ਇਹਦੇ ਨਾਲ ਨਸ਼ਾ ਜਿਹੜਾ ਬਿਲਕੁਲ ਛੱਡ ਜਾਵੇਗਾ। ਜਿੰਨਾ ਮਰਜ਼ੀ ਕੋਈ ਕਰਦਾ ਹੋਵੇ ਨਸ਼ਾ, ਕੋਈ ਕਿਹੋ ਜਿਹਾ ਵੀ ਨਸ਼ਾ ਕਰਦਾ ਹੋਵੇ, ਹਰ ਤਰ੍ਹਾਂ ਦਾ ਨਸ਼ਾ, ਭਾਵੇਂ ਉਹ ਜੀਭ ਥੱਲੇ ਰੱਖਣ ਵਾਲੀ ਗੋਲੀ ਹੈ, ਭਾਵੇਂ ਉਹ ਸਮੈਕ ਹੈ, ਚਿੱਟਾ, ਕੋਈ ਵੀ ਨਸ਼ਾ ਕਰਦਾ ਆ, ਉਹ 26 ਦਿਨਾਂ ਦੇ ਵਿੱਚ ਬਿਲਕੁਲ ਛੱਡ ਜਾਵੇਗਾ। ਤੇ ਪਹਿਲੇ ਦਿਨ ਤੋਂ ਜਿਹੜੀ ਉਹਨੂੰ ਤੋੜ ਲੱਗਦੀ ਹੈ, ਕਿਉਂਕਿ ਜਦੋਂ ਬੰਦਾ ਨਸ਼ਾ ਕਰਦਾ ਹੈ ਨਾ, ਤੇ ਉਹ ਬੜੇ ਸ਼ੌਂਕੀਆ ਤੌਰ ਤੇ ਕਰਦਾ ਹੈ, ਤੇ ਸ਼ੌਂਕ ਨਾਲ ਬਾਅਦ ਵਿੱਚ ਉਹਦੀ ਜ਼ਰੂਰਤ ਬਣ ਜਾਂਦੀ ਹੈ, ਫਿਰ ਉਹਦੀ ਮਜਬੂਰੀ ਬਣ ਜਾਂਦੀ ਹੈ। ਤੇ ਜਦੋਂ ਉਹਦੀ ਮਜਬੂਰੀ ਬਣ ਜਾਂਦੀ ਹੈ ਤੇ ਫਿਰ ਉਹ ਉਹਦੇ ਵਾਸਤੇ ਔਖਾ ਹੋ ਜਾਂਦਾ ਹੈ। ਤੇ ਇਹ ਜਿਹੜੀ ਉਹਦੀ ਤੋੜ ਹੈ, ਜਿਹੜੀ ਖਾਸ ਜਿਹੜੀ ਨਸ਼ਾ ਖਾਣ ਵਾਲੇ ਦੇ ਅੰਦਰ ਹੁੰਦੀ ਹੈ, ਗੱਲ ਮਜਬੂਰੀ ਹੁੰਦੀ, ਜਿਹੜੀ ਜੜ੍ਹ ਹੁੰਦੀ ਹੈ, ਉਹ ਤੋੜ ਹੁੰਦੀ ਹੈ। ਤੇ ਇਹਨੇ ਲਗਭਗ ਜਿਹੜੀ ਆ ਪਹਿਲੇ ਦਿਨ ਤੋਂ ਤੋੜ ਜਿਹੜੀ ਆ ਉਹਦੀ ਖਤਮ ਕਰ ਦਿੱਤੀ।
ਤੇ ਡਾਕਟਰ ਸਾਹਿਬ, ਅੱਜ ਤੱਕ, ਅੱਜ ਤੋਂ ਪਹਿਲਾਂ ਵੀ ਦੇਖਿਆ ਗਿਆ ਹੈ, ਕਾਫੀ ਵਾਰ ਬਥੇਰੇ ਦਾਅਵੇ ਕੀਤੇ ਜਾਂਦੇ ਨੇ ਜੀ ਕਿ ਨਸ਼ਾ ਛਡਾਉਣ ਵਾਲੀਆਂ ਦਵਾਈਆਂ, ਆਪਾਂ ਗਰੰਟੀਆਂ ਵੀ ਦਿੱਤੀਆਂ ਜਾਂਦੀਆਂ ਕਿ ਇੰਨੇ ਦਿਨ ਚ ਨਸ਼ਾ ਛਡਾ ਦਿਆਂਗੇ। ਉਹਨਾਂ ਦਵਾਈਆਂ ਦੇ ਵਿੱਚ, ਇਸ ਦਵਾਈ ਦੇ ਵਿੱਚ ਫਰਕ ਕੀ ਹੈ? ਉਹਨਾਂ ਦੀ ਕੋਸਟ ਕਿੰਨੀ ਪੈਂਦੀ ਆ ਜਾਂ ਇਹ ਕਿੰਨੀ ਕੁ ਮਹਿੰਗੀ ਆ? ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਹਾਂ, ਬਿਲਕੁਲ ਜੀ, ਜਿਵੇਂ ਤੁਸੀਂ ਦੱਸਿਆ ਕਿ ਇਹ ਤੇ ਉਹਦੇ ਵਿੱਚ ਡਿਫਰੈਂਸ ਕੀ ਹੈਗਾ ਵਾ, ਕਈ ਦਵਾਈਆਂ ਦੇ ਵਿੱਚ ਜਿਹੜਾ ਵਾ ਉਹ ਸਟੀਰਾਇਡ ਪਾਇਆ ਜਾਂਦਾ ਵਾ, ਯਾਨੀ ਕਿ ਕੁਛ ਉਹਦੇ ਵਿੱਚ ਸਿੰਥੈਟਿਕ ਚੀਜ਼ ਵੀ ਪਾਈ ਜਾਂਦੀ ਹੈ। ਇਹਦੇ ਵਿੱਚ ਜਿਹੜੀ ਆ ਉਹ ਕੋਈ ਸਿੰਥੈਟਿਕ ਚੀਜ਼ ਨਹੀਂ ਪਾਈ ਗਈ, ਕੋਈ ਸਟੀਰਾਇਡ ਇਹਦੇ ਵਿੱਚ ਨਹੀਂ ਪਾਇਆ ਗਿਆ। ਇਹ ਸਾਡੀ ਗਰੰਟੀ ਹੈ, ਸਾਡਾ ਦਾਅਵਾ ਹੈ। ਜਿਹੜੀ ਮਰਜ਼ੀ ਆਪਾਂ ਲੈਬ ਦੇ ਵਿੱਚ ਇਹਨੂੰ ਚੈੱਕ ਕਰਾ ਸਕਦੇ ਹੈਗੇ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਇਹ ਕੋਸਟ ਜਿਹੜੀ ਕਿੰਨੀ ਕੁ ਕਰਦੀ ਹੈ, ਕਿਉਂਕਿ ਆਮ ਲੋਕਾਂ ਦੀ ਜਿਹੜੀ ਜੇਬ ਹੈ ਉਹ ਅਫੋਰਡ ਕਰ ਸਕਦੀ ਹੈ। ਬਾਜ਼ਾਰ ਦੇ ਵਿੱਚ ਜਿਹੜੀ ਮੈਡੀਸਨ ਜਿਹੜੀ ਨਸ਼ਾ ਛਡਾਉਣ ਵਾਲੀ ਹੈ, ਉਹ ਬਹੁਤ ਜ਼ਿਆਦਾ ਕੋਸਟਲੀ ਹੈ ਜੀ। ਪਰ ਇਹ ਹਰ ਬੰਦੇ ਦੀ ਜਿਹੜੀ ਹੈ ਜੇਬ ਅਫੋਰਡ ਕਰ ਸਕਦੀ ਹੈ, ਸਾਰਿਆਂ ਨਾਲੋਂ ਸਸਤੀ ਹੈਗੀ।
ਓਕੇ ਜੀ। ਤੇ ਡਾਕਟਰ ਸਾਹਿਬ, ਇਹ ਦਵਾਈ ਦਾ ਕੋਈ ਸਾਈਡ ਇਫੈਕਟ ਕਿਸੇ ਵੀ ਤਰ੍ਹਾਂ ਦਾ?
ਬਿਲਕੁਲ ਜੀ, ਇਹਦੇ ਨਾਲ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਤੇ ਇਹਦੇ ਨਾਲ ਸਾਨੂੰ ਇੱਕ ਲੀਵਰ ਵਾਸਤੇ, ਕਿਉਂਕਿ ਜਦੋਂ ਬੰਦਾ ਨਸ਼ਾ ਕਰਦਾ ਨਾ ਕੋਈ ਵੀ ਕਿਸੇ ਤਰ੍ਹਾਂ ਦਾ, ਸਟੀਰਾਇਡ ਖਾ ਕੇ ਜਾਂ ਸਾਰਾ ਨਸ਼ਾ ਖਾ ਕੇ, ਤੇ ਉਹਦਾ ਲੀਵਰ ਜਿਹੜਾ ਸਭ ਤੋਂ ਜਿਹੜਾ ਅਫੈਕਟਡ ਹੁੰਦਾ ਹੈ। ਤੇ ਉਹ ਜਿਹੜਾ ਲੀਵਰ ਹੈ ਅਫੈਕਟਡ ਹੁੰਦਾ, ਉਹਦੇ ਵਾਸਤੇ ਸਾਨੂੰ ਇਹ ਡੀਟੌਕਸ ਜਿਹੜੀ ਟੈਬਲੇਟ ਹੈ, ਇਹ ਇੱਕ ਨਾਲ ਦੇਣੀ ਪੈਂਦੀ ਹੈ। ਤੇ ਇਹ ਦੋਨਾਂ ਚੀਜ਼ਾਂ ਦਾ ਸਾਨੂੰ ਜਿਹੜਾ ਕੰਬੀਨੇਸ਼ਨ ਕਰਕੇ ਦੇਣਾ ਪੈਂਦਾ ਹੈ, ਤੇ ਜਿਹਦੇ ਨਾਲ ਜਿਹੜਾ ਬੰਦਾ ਬਿਲਕੁਲ ਨਸ਼ਾ ਜਿਹੜਾ ਉਹ ਛੱਡ ਜਾਂਦਾ ਹੈ।
ਮਤਲਬ ਇਹ ਦਵਾਈ ਕੁਝ ਦਿਨ ਖਾਣ ਦੇ ਨਾਲ ਜਿਹੜਾ ਸਿਰਫ ਤੋੜ ਕਰਕੇ ਨਹੀਂ ਛੱਡ ਸਕਦਾ ਸੀ ਕਿ ਤੋੜ ਵੱਜਦੀ ਆ ਜੀ, ਨਸ਼ਾ ਨਹੀਂ ਛੱਡਿਆ ਜਾਂਦਾ, ਛੱਡਣਾ ਚਾਹੁੰਦਾ ਹੈ, ਪਰ ਇਹ ਕੁਝ ਦਿਨਾਂ ਦਾ ਦਵਾਈ ਦਾ ਕੋਰਸ ਪੂਰਾ ਕਰਕੇ ਉਹ ਨਸ਼ੇ ਨੂੰ ਛੱਡ ਜਾਏਗਾ ਹਮੇਸ਼ਾ ਵਾਸਤੇ।
ਬਿਲਕੁਲ ਜੀ, ਬਿਲਕੁਲ। ਪਹਿਲੇ ਦਿਨ ਤੋਂ ਹੀ ਨਸ਼ਾ ਜਿਹੜਾ ਉਹਨੂੰ ਨਹੀਂ ਦੇਣਾ, ਪਹਿਲੇ ਦਿਨ ਤੋਂ ਜਿਹੜੀ ਉਹਦੀ ਤੋੜ ਨਹੀਂ ਲੱਗੇਗੀ। ਤੇ 26 ਦਿਨ ਦਾ ਕੋਰਸ ਹੈ। ਇਹ ਆਯੁਰਵੈਦਿਕ ਹੈ, ਭਾਵੇਂ ਕੋਈ ਵੀ ਬੰਦਾ ਖਾ ਲਵੇ, ਬਿਮਾਰੀ ਤੋਂ ਬਿਨਾਂ ਵੀ ਖਾ ਲਵੇ, ਤੇ ਤਾਂ ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਕੋਈ
ਨੁਕਸਾਨ ਨਹੀਂ ਹੈਗਾ। ਕਿਉਂਕਿ ਕਈ ਵਾਰ ਕਈ ਦਵਾਈਆਂ ਇਦਾਂ ਦੀਆਂ ਹੁੰਦੀਆਂ, ਲੋਕ ਖਾਂਦੇ ਤਾਂ ਨੇ ਵੀ ਸ਼ਾਇਦ ਇੱਕ ਚੀਜ਼ ਠੀਕ ਕਰੇਗਾ, ਹੋਰ 36 ਬਿਮਾਰੀਆਂ ਨਾਲ ਲਾ ਦੇਗਾ। ਮਤਲਬ ਇਹਦਾ ਕੋਈ ਸਾਈਡ ਇਫੈਕਟ ਨਹੀਂ।
ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ।
ਹਾਂ, ਤੁਸੀਂ ਹੁਣੇ ਡਾਕਟਰ ਸਾਹਿਬ ਦੇ ਮੂੰਹ ਦੇ ਵਿੱਚੋਂ ਸੁਣਿਆ, ਉਹਨਾਂ ਨਾਲ ਗੱਲਾਂ ਕੀਤੀਆਂ ਵੀ ਕਿਸ ਤਰ੍ਹਾਂ ਇਹ ਜਿਹੜੀ ਦਵਾਈ ਹੈ, ਇਹ ਆਯੁਰਵੈਦਿਕ ਹੈ, ਇਹਦੇ ਵਿੱਚ ਜੋ ਜੜੀ ਬੂਟੀਆਂ ਪਾਈਆਂ ਗਈਆਂ ਨੇ, ਬਹੁਤ ਵਧੀਆ ਮੈਡੀਸਨ ਹੈ ਤੇ ਇੱਕ ਅਫੋਰਡੇਬਲ ਪ੍ਰਾਈਸ ਦੇ ਵਿੱਚ ਤੁਹਾਡੇ ਘਰਾਂ ਤੱਕ ਪਹੁੰਚ ਸਕਦੀ ਹੈ।
ਜੇ ਆਪਾਂ ਗੱਲ ਕਰੀਏ ਤਾਂ ਆਪਾਂ ਰੋਜ਼ਾਨਾ ਫੇਸਬੁੱਕ ਦੇ ਉੱਤੇ ਕਮੈਂਟਾਂ ਦੇ ਵਿੱਚ ਸਰਕਾਰਾਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਕਿ ਨਸ਼ਾ ਆਉਂਦਾ ਜੀ, ਨਸ਼ਾ ਬੰਦ ਨਹੀਂ ਕਰਾਉਂਦੇ ਜੀ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਸੋ ਉਹਨਾਂ ਨੇ ਆਪਣਾ ਕੰਮ ਕਰੀ ਜਾਣਾ, ਕਿਸੇ ਨੇ ਡੱਕਣਾ ਨਹੀਂ ਡੱਕਣਾ ਉਹ ਬਾਅਦ ਦੀ ਗੱਲ ਹੈ, ਪਰ ਜੇ ਅੱਗ ਸਾਡੇ ਘਰਾਂ ਤੱਕ ਨਸ਼ੇ ਦੀ ਪਹੁੰਚੀ ਹੈ ਤਾਂ ਉਹਦੇ ਉੱਤੇ ਪਾਣੀ ਵੀ ਸਾਨੂੰ ਹੀ ਸੁੱਟਣਾ ਪੈਣਾ ਹੈ। ਸੋ ਡਾਕਟਰ ਸਾਹਿਬ ਦੇ ਕੋਲੋਂ ਇਹ ਦਵਾਈ ਅਵੇਲੇਬਲ ਹੈ, ਜੇ ਕਿਸੇ ਨੂੰ ਵੀ ਇਸ ਦਵਾਈ ਦੀ ਲੋੜ ਹੋਵੇ ਤਾਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ। ਡਾਕਟਰ ਸਾਹਿਬ, ਆਪਣਾ ਨਾ ਵੀਡੀਓ ਦੇ ਵਿੱਚ ਕੰਟੈਕਟ ਨੰਬਰ ਜ਼ਰੂਰ ਦੱਸ ਦਿਓ ਇੱਕ ਵਾਰ।
ਬਿਲਕੁਲ ਜੀ ਬਿਲਕੁਲ, ਸਾਡਾ ਕੰਟੈਕਟ ਨੰਬਰ ਹੈਗਾ ਜੀ 94179 46058, 94179 46058, 98150 17132, 98150 17132।
ਸੋ ਜਿਹੜੇ ਵੀ ਜ਼ਰੂਰਤਮੰਦ ਹੈਗੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕਿਸੇ ਦਾ ਪੁੱਤ, ਕਿਸੇ ਦਾ ਭਰਾ ਨਸ਼ੇ ਦੀ ਲਤ ਕਰਕੇ ਆਪਣਾ ਜੀਵਨ ਬਰਬਾਦ ਕਰ ਰਿਹਾ, ਉਹ ਡਾਕਟਰ ਸਾਹਿਬ ਦੇ ਨਾਲ ਸੰਪਰਕ ਕਰੋ। ਥੋੜੇ ਜਿਹੇ ਪੈਸਿਆਂ ਦੇ ਵਿੱਚ ਦਵਾਈ ਤੁਹਾਡੇ ਘਰ ਦੇ ਵਿੱਚ ਪਹੁੰਚਾ ਦਿੱਤੀ ਜਾਵੇਗੀ। ਸੋ ਆਪਣਾ ਧਿਆਨ ਰੱਖੋ, ਆਪਣਿਆਂ ਦਾ ਧਿਆਨ ਰੱਖੋ ਤੇ ਇਹ ਨਸ਼ੇ ਵਰਗੀ ਜਿਹੜੀ ਭੈੜੀ ਲਤ ਹੈ, ਇਹ ਤੋਂ ਆਪਣਾ ਖਹਿੜਾ ਛਡਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।